ਮੰਡੀ ਘੁਬਾਇਆ ਇਸ ਟਾਈਮ ਮੌਜੂਦ ਹੈਗੇ ਆ ਔਰ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ Jalalabad ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਹੋਰਾਂ ਦੇ ਵੱਲੋਂ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ ਆ ਔਰ ਉਦਘਾਟਨ ਵੀ ਕੀਤੇ ਗਏ ਆ। ਘੁਬਾਇਆ ਮੰਡੀ ਦੀ ਚਿਰਾਂ ਤੋਂ ਅ, ਜਿਹੜੀ ਸਮੱਸਿਆ ਸੀਗੀ ਪਾਣੀ ਦੀ ਨਿਕਾਸੀ ਦੀ, ਉਸ ਦਾ ਹੱਲ ਅੱਜ ਹੋਇਆ ਹੈ। ਅ, ਵਿਧਾਇਕ ਸਾਹਿਬ ਨਾਲ ਗੱਲਬਾਤ ਕਰਾਂਗੇ। ਮਹੱਤਵਪੂਰਨ ਇਸ ਲਈ ਹੋ ਜਾਂਦਾ ਹੈ ਕਿਉਂਕਿ ਘੁਬਾਇਆ ਤੋਂ ਐਮਐਲਏ ਵੀ ਰਹੇ ਹੈ, ਐਮਪੀ ਵੀ ਰਹੇ ਹੈ, ਲੇਕਿਨ ਸਮੱਸਿਆ ਜਿਹੜੀ ਹੈ ਉਹ ਹੱਲ ਨਹੀਂ ਹੋਈ। ਤਾਂ ਅੱਜ ਘੁਬਾਇਆ ਵਾਸੀ ਖੁਸ਼ ਹੈਗੇ ਹੈ। ਕਿੰਨੇ ਲੱਖ ਰੁਪਏ ਦੀ ਇਸ ਤੇ ਲਾਗਤ ਆਈ ਹੈ ਔਰ ਇਸ ਤੋਂ ਇਲਾਵਾ ਕਿਹੜੇ-ਕਿਹੜੇ ਪ੍ਰੋਜੈਕਟ ਹੈਗੇ ਆ ਜਿਨ੍ਹਾਂ ਦਾ ਅੱਜ ਅ, ਸ਼ੁਰੂਆਤ ਕੀਤੀ ਗਈ ਹੈ, ਨੀਂਹ ਪੱਥਰ ਰੱਖਿਆ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਆ ਉਹ Jalalabad ਹਲਕੇ ਨੂੰ ਮਿਲਣ ਜਾ ਰਹੇ ਆ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਵਿਧਾਇਕ ਸਾਹਿਬ। ਵਿਧਾਇਕ ਸਾਹਿਬ, ਅੱਜ ਅ, ਉਦਘਾਟਨ ਤੁਹਾਡੇ ਵੱਲੋਂ ਪਾਈਪਲਾਈਨ ਦਾ ਕੀਤਾ ਗਿਆ। ਚਿਰਾਂ ਦੀ ਇਹ ਮੰਗ ਸੀਗੀ ਕਿਉਂਕਿ ਇੱਥੋਂ ਐਮਐਲਏ ਵੀ ਰਹੇ, ਐਮਪੀ ਸਾਹਿਬ ਵੀ ਰਹੇ ਹੈ, ਪਰ ਇਹ ਕੰਮ ਹੋ ਨਹੀਂ ਸਕਿਆ।
ਤੇ ਬਿਲਕੁਲ ਬਹੁਤ ਪੁਰਾਣੀ ਮੰਗ ਸੀ, ਕਿਉਂਕਿ ਮੈਂ ਤਾਂ ਜ਼ਿੰਦਗੀ ਦੇ ਬਹੁਤ ਸਾਲ ਘੁਬਾਏ ਬਿਤਾਏ। ਜਦੋਂ ਮੇਰਾ ਆਪਦਾ ਸਾਡਾ ਸ਼ੈਲਰ ਸੀ, ਉਸ ਟਾਈਮ ਵੀ ਇੱਥੇ ਨੜਿੰਨਵੇਂ ਤੋਂ ਲੈ ਕੇ ਘੁਬਾਏ ਨਾਲ ਪਿਆਰ ਹੈ, ਸਾਰੇ ਆੜ੍ਹਤੀਏ ਸਾਹਿਬਾਨ ਨਾਲ। ਚਲੋ, ਉਹ ਤੋਂ ਬਾਅਦ ਕੁਦਰਤੀ ਖੇਡ ਹੈ, ਕਿਸੇ ਨੂੰ ਬੰਦੇ ਨੂੰ ਕਦੇ ਕਿੱਥੇ ਮੌਕਾ ਮਿਲਦਾ ਕੰਮ ਕਰਨ। ਸੋ ਜਿਹੜਾ ਬੰਦਾ ਆਪਦੀ ਟੈਨਿਓਰ 'ਚ ਆਪਦਾ ਪਿੰਡ ਨਹੀਂ ਸੰਭਾਲ ਸਕਿਆ, ਸ਼ਾਇਦ ਮੈਨੂੰ ਲੱਗਦਾ ਉਦੋਂ ਬਾਅਦ ਗੱਲ ਖਤਮ ਹੋ ਜਾਂਦੀ, ਕੁਝ ਕਹਿਣਾ ਨਹੀਂ ਚਾਹੀਦਾ। ਜਿਸ ਪਿੰਡ 'ਚ ਮੁੱਖ ਮੰਤਰੀ ਆਉਂਦੇ ਰਹੇ ਹੋਣ, ਜਿਸ ਪਿੰਡ 'ਚ ਐਮਐਲਏ ਆਪ ਹੋਣ, ਜਿਸ ਪਿੰਡ 'ਚ ਐਮਪੀ ਆਪ ਰਹੇ ਹੋਣ, ਤੇ ਜੇ ਉਸ ਪਿੰਡ ਨੂੰ ਵੀ ਨਿਕਾਸੀ ਵਾਸਤੇ ਲੋਕਾਂ ਦੀ ਮਿੰਨਤ ਤਰਲਾ ਕਰਨਾ ਪਵੇ, ਤਾਂ ਸ਼ਾਇਦ ਸਮਝਦਾ ਇਦੂੰ ਵੱਡੀ ਸ਼ਰਮਨਾਕ ਗੱਲ ਕੋਈ ਹੈ ਨਹੀਂ। ਸੋ ਮੈਂ ਤਾਂ ਬਹੁਤ ਕਿਸਮਤ ਵਾਲਾ, ਜਿਹਨੂੰ ਹਾਲੇ ਦੋ ਸਾਲ ਵੀ ਐਮਐਲਏ ਬਣਿਆ ਨੂੰ ਨਹੀਂ ਹੋਏ, ਤੇ ਮੈਨੂੰ ਲੱਗਦਾ ਇਹ ਸੱਤਵਾਂ ਅੱਠਵਾਂ ਨੀਂਹ ਪੱਥਰੀ ਉਦਘਾਟਨ ਹੈ ਘੁਬਾਈ ਪਿੰਡ ਵਿੱਚ। ਸੋ
ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਘੁਬਾਇਆ ਮੰਡੀ ਨੂੰ ਕੀ ਕਿਹੜੇ ਕਿਹੜੇ ਦੋ ਪ੍ਰੋਜੈਕਟ ਹੈ ਜਿਹੜੇ ਦਿੱਤੇ ਗਏ?
ਅੱਜ ਦੋ ਪ੍ਰੋਜੈਕਟ ਵੱਡੇ। ਇੱਕ ਸਾਡੀ ਮੰਗ ਸੀ ਘੁਬਾਈ ਮੰਡੀ ਦੀ ਵੀ ਸਾਡੇ ਸੀਵਰੇਜ ਦੀ ਬੜਾ ਵੱਡਾ ਇਸ਼ੂ ਹੈ। ਸੀਵਰੇਜ ਆਲਮੋਸਟ ਸੱਤਰ ਪਰਸੈਂਟ ਸੀਵਰੇਜ ਦਾ ਅੱਜ ਜਿਹੜਾ ਪਾਈਪਲਾਈਨ ਉਹ ਸਟਾਰਟ ਕਰ ਦਿੱਤੀ ਗਈ ਹੈ। ਉਹ ਤਕਰੀਬਨ ਸਾਢੇ ਵੀਹ ਇੱਕੀ ਲੱਖ ਰੁਪਏ ਨਾਲ ਉਹ ਕੰਪਲੀਟ ਹੋਈ ਹੈ। ਉਸ ਤੋਂ ਪਹਿਲਾਂ ਅਸੀਂ ਛੱਪੜ, ਜਿਹੜੇ ਮਾਡਰਨ ਛੱਪੜ ਬਣਦੇ ਹੈ, ਉਹ ਚੌਦਾਂ ਪੰਦਰਾਂ ਲੱਖ ਨਾਲ ਬਣਾਏ। ਕੁਛ ਅਸੀਂ ਸਟੇਡੀਅਮ ਦਾ ਨਵਾਂ ਕੰਮ ਕੀਤਾ, ਇੱਕ ਪਾਰਕ ਉੱਥੇ ਬਣ ਰਿਹਾ, ਉਹ ਤਿਆਰ ਹੋ ਰਿਹਾ। ਔਰ ਜਿਹੜਾ ਸਭ ਤੋਂ ਵੱਡਾ ਸਾਡੇ ਆੜ੍ਹਤੀ ਸਭਾ ਦਾ ਇਸ਼ੂ ਸੀ, ਜਦੋਂ ਅਸੀਂ ਆਉਂਦੇ ਸੀ, ਇਹ ਜਿਹੜੀ ਸਾਡੀ ਦਾਣਾ ਮੰਡੀ ਹੈ, ਉਹ ਸਾਰੀ ਦਾ ਫਰਸ਼ ਟੁੱਟਿਆ ਹੋਇਆ ਸੀ। ਤਕਰੀਬਨ ਪਚਵੰਜਾ ਲੱਖ ਰੁਪਏ ਨਾਲ ਉਹਦੀ ਲਾਗਤ ਨਾਲ ਇਹ ਸਾਰੀਆਂ ਫਰਸ਼ ਨਵਾਂ, ਜਿਵੇਂ ਜਿਵੇਂ ਇਹਨਾਂ ਦੀ ਡਿਮਾਂਡ ਸੀ ਅਸੀਂ ਉਹ ਪੂਰੀ ਕਰਤੀ। ਇਹਨਾਂ ਨੇ ਕਿਹਾ ਵੀ ਉਹ ਫੰਡ ਨਵਾਂ ਲਾਉਣਾ ਸੀ, ਉਹ ਨਵਾਂ ਲਾਤਾ। ਇਹਨਾਂ ਨੇ ਕਿਹਾ ਇਹ ਨਵਾਂ ਲਾਉਣਾ ਸੀ, ਇਹ ਵੀ ਨਵਾਂ ਲਾਤਾ, ਤਾਂ ਕਿ ਅਗਲੇ ਕਈ ਸਾਲਾਂ ਤੱਕ ਇੱਥੇ ਫਸਲ। ਇਹ Jalalabad ਤੋਂ ਇਹੀ ਮੰਡੀ ਹੈ ਜਿਹੜੀ ਸਭ ਤੋਂ ਵੱਡੀ ਮੰਡੀ ਹੈ ਸਾਡੇ। ਸੈਕਿੰਡ ਸਾਡਾ ਇਸ਼ੂ ਸੀ ਵੀ ਸ਼ੈੱਡ ਹੋਣਾ ਚਾਹੀਦਾ ਹੈ ਦਾਣਾ ਮੰਡੀ 'ਚ। ਸੋ ਅੱਜ ਤੁਹਾਡੇ ਸਾਹਮਣੇ ਅੱਜ ਉਹਦੀ ਸ਼ੁਰੂਆਤ ਹੈ। ਅੱਜ ਉਹਦਾ ਨੀਂਹ ਪੱਥਰ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਪਰਸ਼ਦ ਸਾਹਿਬ ਦੀ ਕਿਰਪਾ ਸਦਕਾ ਅੱਜ ਉਹਦੀ ਸ਼ੁਰੂਆਤ ਹੋਈ ਹੈ। ਸੋ ਮੈਂ ਧੰਨਵਾਦੀ ਹਾਂ, ਇਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਠਾਈ ਸਾਢੇ ਅਠਾਈ ਲੱਖ ਦੀ ਲਾਗਤ ਨਾਲ ਇਹ ਸ਼ੈੱਡ ਪੂਰਾ ਹੋਣਾ ਔਰ ਬੜੇ ਵਧੀਆ ਚੰਗੇ ਵਧੀਆ ਬਿਨਾਂ ਕਰਪਸ਼ਨ ਤੋਂ ਤੁਹਾਡੇ ਸਾਹਮਣੇ ਸ਼ੈੱਡ ਤਿਆਰ ਹੋਊਗਾ। ਨਹੀਂ ਤਾਂ ਪਹਿਲਾਂ ਕਈ ਵਿੱਚ ਉਹ ਖੱਬੇ ਸੱਜੇ ਹੋ ਜਾਂਦਾ ਸੀ, ਅੱਧੀਆਂ ਚੀਜ਼ਾਂ ਬਣਦੀਆਂ ਸੀ, ਅੱਧੀਆਂ ਬਣਦੀਆਂ ਹੀ ਨਹੀਂ ਸੀ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ ਸਾਰੇ ਆੜ੍ਹਤੀ ਸਾਹਿਬਾਨ ਦਾ, ਜਿਹੜੇ ਟਾਈਮ ਟੂ ਟਾਈਮ ਤੇ ਦੱਸਦੇ ਰਹਿੰਦੇ ਆ ਵੀ ਸਾਡੇ ਪਿੰਡ ਦੀ ਆਹ ਡਿਮਾਂਡ ਹੈ ਜਾਂ ਪਿੰਡ ਵਾਸੀ ਦੱਸਦੇ, ਤਾਂ ਕਿ ਆਪਾਂ ਪੂਰੇ ਕਰ ਸਕੀਏ।
ਤੁਸੀਂ ਕਿ ਅਠਾਈ ਸਾਢੇ ਅਠਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇਹ ਤਿਆਰ ਹੋਣਾ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਕੀ ਇਸ ਸੀਜ਼ਨ ਦੇ ਵਿੱਚ ਕਿਸਾਨਾਂ ਨੂੰ ਇਸ ਦਾ ਫਾਇਦਾ ਮਿਲ ਪਾਏਗਾ? ਕਿੰਨੀ ਜਲਦੀ ਇਹ ਕੰਪਲੀਟ ਹੋ ਜਾਏਗਾ?
ਤੁਸੀਂ ਆਪਦੇ ਪਿੱਛੇ ਮੁੜ ਕੇ ਵੇਖੋ, ਕੰਮ ਸਟਾਰਟ ਹੈ ਆਲਰੇਡੀ, ਬਟ ਇਸ ਸੀਜ਼ਨ ਨੂੰ ਤਾਂ ਬੜੇ ਦਿਨ ਪਏ ਆ, ਉਸ ਤੋਂ ਪਹਿਲਾਂ ਬਿਲਕੁਲ ਸਟਾਰਟ ਹੋਣ ਦੀ ਪੂਰੀ ਉਮੀਦ ਆ, ਹੋ ਵੀ ਜਾਊਗਾ।
ਇੱਕ ਅ, ਪਾਣੀ ਵਾਲ ਅ, ਪੀਣ ਵਾਲੇ ਪਾਣੀ ਦੀ ਵੀ ਇੱਥੇ ਕਹਿੰਦੇ ਆ ਸਮੱਸਿਆ ਹੈਗੀ, ਉਹਦੇ ਬਾਰੇ ਕੀ ਕਹੋਗੇ?
ਪੀਣ ਵਾਲੇ ਪਾਣੀ ਦੀ ਬਿਲਕੁਲ ਸਮੱਸਿਆ ਨਾਟ ਇਵਨ ਇਕੱਲੇ ਘੁਬਾਇਆ ਨਹੀਂ ਹੈ, ਸਾਰੇ ਪਿੰਡਾਂ 'ਚ ਹੀ ਹੈ। ਜਦੋਂ ਆਪਣਾ ਘੱਟਿਆਂ ਵਾਲੇ ਦਾ ਪ੍ਰੋਜੈਕਟ ਕੰਪਲੀਟ ਹੋ ਜਾਏਗਾ, ਹਾਂ ਮੈਂ ਕੱਲ੍ਹ ਉੱਥੇ ਜਾਣਾ, ਘੱਟਿਆਂ ਵਾਲੀ ਦਾ ਜਿਹੜਾ ਪ੍ਰੋਜੈਕਟ ਕੰਪਲੀਟ ਹੋ ਜਾਏਗਾ ਤਾਂ ਉਸ ਤੋਂ ਬਾਅਦ ਸ਼ਾਇਦ ਹੀ ਕੋਈ ਪਿੰਡ ਜਿਹੜੇ ਇੱਕ ਕਿਸੇ ਤਾਂ ਨਹਿਰੀ ਮਹਿਕਮੇ ਜਿਹੜੇ ਨਹਿਰੀ ਵਾਟਰ ਬਾਕਸ ਉਹਨਾਂ ਨੂੰ ਛੱਡ ਕੇ ਜਿਹੜੇ ਸਾਡੇ ਦੋ ਸੌ ਤੇਈ ਪਿੰਡ ਹੈ, ਸ਼ਾਇਦ ਹੀ ਕੋਈ ਇਹੋ ਜਿਹਾ ਇੱਕ ਪਿੰਡ ਵੀ ਹੋਊਗਾ ਜਿੱਥੇ ਪੀਣ ਦਾ ਚੰਗਾ ਪਾਣੀ ਔਰ ਟਾਈਮ ਟੂ ਟਾਈਮ ਪਾਣੀ ਉਹਨਾਂ ਨੂੰ ਨਾ ਮਿਲੇ। ਸੋ ਇਹ ਬਿਲਕੁਲ ਹੰਡਰਡ ਪਰਸੈਂਟ ਕਲੀਅਰ ਹੈ, ਮੇਰੀ ਟੈਨਿਓਰ 'ਚ ਇੱਕ ਸਾਲ ਬਾਅਦ ਇਹਨਾਂ ਦੀ ਟੂਟੀਆਂ 'ਚ ਘੱਟਿਆਂ ਵਾਲੀ ਬੋਤਲਾਂ ਤੋਂ ਪਾਣੀ ਆਏਗਾ ਔਰ ਬੜਾ ਚੰਗਾ ਨਹਿਰੀ ਪਾਣੀ ਪਿਊਰੀਫਾਈ ਕਰਕੇ ਆਊਗਾ, ਤਾਂ ਕਿ ਇਹਨਾਂ ਨੂੰ ਥੱਲੋਂ ਦਾ ਜਿਹੜਾ ਪਾਣੀ ਗਰਾਊਂਡ ਵਾਟਰ ਜਿਹੜਾ ਗੰਦਾ ਹੋ ਚੁੱਕਿਆ ਹੈ ਜਾਂ ਜਿਹਨੂੰ ਅਸੀਂ ਬਲੈਕ ਲਿਸਟ ਕਹਿ ਤਾ ਵੀ ਸਾਡੇ ਏਰੀਆ ਦਾ ਪਾਣੀ ਡਾਰਕ ਜ਼ੋਨ 'ਚ ਚਲਾ ਗਿਆ, ਜਿਹਦੇ 'ਚ ਕਈ ਕਈ ਤਰ੍ਹਾਂ ਦੇ ਪ੍ਰੋਬਲਮ ਨੇ, ਉਹਦੇ ਕੈਮੀਕਲਸ ਆ ਗਏ, ਉਹਦੇ ਤੋਂ ਸਾਨੂੰ ਛੁਟਕਾਰਾ ਮਿਲੇਗਾ ਔਰ ਬਹੁਤ ਚੰਗਾ ਪਾਣੀ ਇਹਨਾਂ ਨੂੰ ਦੇਣ ਦੀ ਮੇਰੀ ਜ਼ਿੰਮੇਵਾਰੀ ਹੈ।
ਕੈਮੀਕਲ ਆ ਗਏ,
ਕਿਉਂਕਿ ਮੈਂ ਆਪਦੇ ਜਦੋਂ ਵੋਟਾਂ ਮੰਗਣ ਜਾਂਦਾ ਸੀ ਤਾਂ ਮੈਨੂੰ ਯਾਦ ਹੈ ਇੱਕ ਉਹ ਕੜੁੱਕਾ ਹੋਇਆ ਕਰਦਾ ਸੀ ਕਈ ਪਿੰਡਾਂ 'ਚ, ਅਸੀਂ ਖੜ੍ਹੇ ਹੋ ਕੇ ਉਹਦੇ ਉੱਪਰ ਦੋ ਟੈਂਕੀਆਂ ਰੱਖੀਆਂ ਹੁੰਦੀਆਂ ਸੀ ਵਾਈਟ ਕਲਰ ਦੀਆਂ, ਤਾਂ ਲੋਕ ਪੰਦਰਾਂ ਪੰਦਰਾਂ ਰੁਪਏ ਦੇ ਵਾਟਰ ਕੂਲਰ ਵੇਚਦੇ, ਅੱਜ ਵੀ ਉਹ ਵੇਚ ਰਹੇ ਜਦ ਤੱਕ ਉਹ ਕੰਪਲੀਟ ਨਹੀਂ ਹੁੰਦਾ।
ਆਵਾਜ਼ਾਂ ਮਾਰ ਮਾਰ ਕੇ ਬੁਲਾਉਂਦੇ ਲੋਕ।
ਸੋ ਇਸ ਚੀਜ਼ ਦੀ ਬੜੀ ਖੁਸ਼ੀ ਹੋਊਗੀ ਕਿ ਵੀ ਆਪਦੇ ਪੀਣ ਦਾ ਪਾਣੀ ਜੇ ਕਿਸੇ ਘਰ ਨੂੰ ਪਹੁੰਚਦਾ ਕਰਦੇ, ਉਦੋਂ ਬਾਅਦ ਕੋਈ ਪੁੰਨ ਵਾਲਾ ਕੰਮ ਨਹੀਂ ਗਾ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਮਾਨਯੋਗ ਸਾਡੇ ਜਿੰਪਾ ਜੀ ਮਿਨਿਸਟਰ ਉਹਨਾਂ ਦਾ ਔਰ ਸੈਂਟਰ ਗੌਰਮੈਂਟ ਦਾ ਵੀ ਉਹਦੇ ਲਈ ਧੰਨਵਾਦੀ ਹਾਂ, ਜਿਨ੍ਹਾਂ ਨੇ ਉਹ ਸਾਰਾ ਪਲਾਂਟ ਪ੍ਰੋਜੈਕਟ ਅਪਰੂਵ ਦਿੱਤਾ ਔਰ ਉਹ ਅੱਜ ਕੰਪਲੀਟ ਹੋਣ ਦੇ ਨੇੜੇ ਹੈ, ਛੇ ਸੱਤ ਮਹੀਨੇ 'ਚ ਹੋ ਜਾਊਗਾ। ਉਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨੂੰ ਆ ਕੇ ਬਿਲਕੁਲ ਉਹਦਾ ਉਦਘਾਟਨ ਕਰਨਗੇ ਔਰ ਹਰ ਘਰ ਨੂੰ ਪੀਣ ਦਾ ਪਾਣੀ ਪਹੁੰਚਦਾ।
ਤਾਂ ਬਿਲਕੁਲ ਇਹ ਸਨ ਵਿਧਾਇਕ ਜਗਦੀਪ ਗੋਲਡੀ ਕੰਬੋਜ, ਜਿਨ੍ਹਾਂ ਦੇ ਵੱਲੋਂ ਅੱਜ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ ਆ ਔਰ ਘੁਬਾਇਆ ਪਿੰਡ ਦੀ ਪਾਣੀ ਦੀ ਨਿਕਾਸੀ ਦੇ ਲਈ ਅ, ਜਿਹੜਾ ਪਾਈਪਲਾਈਨ ਦਾ ਕੰਮ ਅੱਜ ਕੰਪਲੀਟ ਹੋ ਗਿਆ ਹੈ ਔਰ ਇਸ ਤੋਂ ਇਲਾਵਾ ਜਿਹੜਾ ਸ਼ੈੱਡ ਦੀ ਡਿਮਾਂਡ ਸੀਗੀ ਮੰਡੀ ਦੇ ਵਿੱਚ, ਸ਼ੈੱਡ ਦਾ ਅੱਜ ਨੀਂਹ ਪੱਥਰ ਰੱਖ ਦਿੱਤਾ ਗਿਆ ਔਰ ਕੰਮ ਜਿਹੜਾ ਹੈਗਾ ਸ਼ੁਰੂ ਹੋ ਗਿਆ।
ਇੱਕ ਨਾਲੇ ਸਾਡੀ ਛੋਟੀ ਜੀ ਹੋਰ ਵੀ ਡਿਮਾਂਡ।
ਹਾਲਾਂਕਿ ਪੀਣ ਵਾਲੇ ਪਾਣੀ ਤੇ ਉਹਨਾਂ ਦਾ ਕਹਿਣਾ ਹੈ ਕਿ ਕੱਟਿਆਂ ਵਾਲੀ ਬੋਤਲਾਂ ਵਿਖੇ ਜਿਹੜਾ ਪ੍ਰੋਜੈਕਟ ਚੱਲ ਰਿਹਾ ਹੈ, ਉਸ ਦੇ ਤਹਿਤ Jalalabad ਦੇ ਦੋ ਸੌ ਤੇਈ ਪਿੰਡਾਂ ਨੂੰ ਪੀਣ ਵਾਲਾ ਪਾਣੀ ਜਲਦ ਹੀ ਜਿਹੜਾ ਹੈਗਾ ਉਹ ਮੁਹੱਈਆ ਹੋ ਜਾਏਗਾ। ਪ੍ਰੋਜੈਕਟ ਲਗਭਗ ਕੰਪਲੀਟ ਹੋਣ ਵਾਲਾ ਹੈ। ਤਾਂ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਦੇ ਵੱਲੋਂ ਇਲਾਕੇ ਦੇ ਵਿੱਚ ਵਿਕਾਸ ਕੰਮ ਜਿਹੜੇ ਹੈ ਉਹ ਅ, ਕੀਤੇ ਜਾ ਰਹੇ ਆ, ਡਿਵੈਲਪਮੈਂਟ ਦੇ ਕੰਮ ਜਿਹੜੇ ਹੈਗੇ ਆ ਉਹ ਲਗਾਤਾਰ ਕੀਤੇ ਜਾ ਰਹੇ ਆ।